ਗੁਰਦੇਵ ਪਾਤਸ਼ਾਹ ਆਤਮਿਕ ਉਪਦੇਸ਼ ਬਖਸ਼ਦੇ ਹੋਏ ਸ਼ਲੋਕ ਦੁਆਰਾ ਇਉਂ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ।
ਸਲੋਕ। ਬਹੁ ਸਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਢੋਲ।
ਤੇ ਸਾਧ ਸੰਗਤ, ਜਿੱਥੇ ਦੂਸਰੀ ਅਸ਼ਟਪਦੀ ਦੇ ਅੰਦਰ ਸਤਿਗੁਰੂ ਜੀ ਨੇ ਪਹਿਲੀ ਔਰ ਦੂਸਰੀ ਅਸ਼ਟਪਦੀ ਦੇ ਅੰਦਰ ਪਰਮੇਸ਼ਰ ਵਾਹਿਗੁਰੂ ਦੇ ਜਿਹੜਾ ਸਿਮਰਨ ਹੈ, ਨਾਮ ਦੀ ਮਹਿਮਾ ਜਿਹੜੀ ਅੰਕਿਤ ਕੀਤੀ ਹੈ, ਤੀਸਰੀ ਅਸ਼ਟਪਦੀ ਦੇ ਅੰਦਰ ਵੀ ਨਾਮ ਦਾ ਹੀ ਮਹਾਤਮ ਪਾਤਸ਼ਾਹ ਜੀ ਦੱਸਦੇ ਨੇ। ਪਰ ਹੁਣ ਸੰਸਾਰ ਦੇ ਜਿਹੜੇ ਹੋਰ ਬਹੁਤ ਸਾਰੇ ਸਾਧਨ ਨੇ, ਜਿਨ੍ਹਾਂ ਸਾਧਨਾਂ ਦੁਆਰਾ ਇਹ ਸੰਸਾਰ ਦੇ ਬਹੁਤ ਸਾਰੇ ਲੋਕੀ ਭੁਲੇਖਿਆਂ ਦੇ ਵਿੱਚ ਪਏ ਹੋਏ ਨੇ, ਉਹਨਾਂ ਸਾਰੇ ਭੁਲੇਖਿਆਂ ਨੂੰ ਦੂਰ ਕਰਕੇ ਸਤਿਗੁਰੂ ਜੀ ਨਿਰੋਲ ਜੋ ਵਾਹਿਗੁਰੂ ਪਰਮੇਸ਼ਰ ਦਾ ਨਾਮ ਹੈ, ਉਹਦਾ ਮਹਾਤਮ ਸਿੱਧ ਕਰਦੇ ਹਨ। ਸਾਧ ਸੰਗਤ, ਸ਼ਲੋਕ ਸ਼ਲੋਕ ਦਾ ਅਰਥ ਹੈ ਸਵੈ ਲੋਕ, ਭਾਵ ਆਪਣੇ ਲੋਕ ਦਾ ਗਿਆਨ ਕਰਾਉਣ ਵਾਲੇ ਅੱਖਰ। ਸ਼ਲੋਕ ਦਾ ਅਰਥ ਹੈ ਸਾਧ ਸੰਗਤ ਜੀ ਸ਼ਲੋਕਿਆ, ਭਾਵ ਪ੍ਰਸ਼ੰਸਾ। ਸ਼ਲੋਕ ਦਾ ਅਰਥ ਪ੍ਰਸ਼ੰਸਾ ਵੀ ਹੁੰਦਾ ਹੈ, ਭਾਵ ਉਹ ਸ਼ਬਦ ਜਿਨ੍ਹਾਂ ਦੇ ਅੰਦਰ ਪਰਮਾਤਮਾ ਦੀ ਪ੍ਰਸ਼ੰਸਾ ਹੈ। ਤੇ ਸਾਧ ਸੰਗਤ, ਲੋ ਨੌ ਪ੍ਰਕਾਸ਼ ਦਾ ਹੈ ਤੇ ਕ ਨੌ ਕਰਾਉਣ ਵਾਲਾ ਤੇ ਸਾ ਦਾ ਅਰਥ ਹੁੰਦਾ ਸਵੈ, ਭਾਵ ਨਿਜ ਗਿਆਨ ਦਾ, ਨਿਜ ਗਿਆਨ ਕਰਾਉਣ ਵਾਲੇ ਉਹ ਪਾਵਨ ਪਵਿੱਤਰ ਅਕਸ਼ਰ। ਤੇ ਸਤਿਗੁਰੂ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਬਚਨ ਕਰਦੇ ਹਨ ਕਿ ਭਾਈ ਗੁਰਸਿੱਖੋ, ਬਹੁ ਸ਼ਾਸਤਰ ਬਹੁ ਸਿਮਰਤੀ, ਬਹੁਤ ਸਾਰੇ ਸ਼ਾਸਤਰ ਖੱਟ ਸ਼ਾਸਤਰ ਨੇ ਸਾਧ ਸੰਗਤ।
ਛੇ ਖੱਟ ਸ਼ਾਸਤਰ, ਛੇ ਸ਼ਾਸਤਰ ਕਿਹੜੇ ਕਿਹੜੇ ਹਨ? ਇਹਨਾਂ ਦੇ ਵਿੱਚ ਵੈਸ਼ੇਸ਼ਿਕ, ਇਸ ਸ਼ਾਸਤਰ ਦਾ ਕਰਤਾ ਕਣਾਦ ਮੁਨੀ ਹੈ, ਇਸ ਨੇ ਛੇ ਪਦਾਰਥ ਮੰਨੇ ਹਨ। ਔਰ ਦੂਸਰਾ ਸ਼ਾਸਤਰ ਹੈ ਨਿਆਏ ਸ਼ਾਸਤਰ, ਇਸ ਦਾ ਕਰਤਾ ਗੌਤਮ ਰਿਖੀ ਹੈ, ਇਹ ਪਰਮਾਣੂਆਂ ਤੋਂ ਸ੍ਰਿਸ਼ਟੀ ਮੰਨਦਾ ਹੈ। ਔਰ ਇਸੇ ਤਰ੍ਹਾਂ ਤੀਸਰਾ ਸਾਂਖ ਸ਼ਾਸਤਰ, ਇਸ ਦਾ ਕਰਤਾ ਕਪਿਲ ਮੁਨੀ ਹੈ, ਜੋ ਅਨੀਸ਼ਰਵਾਦੀ ਹੈ, ਚੌਵੀ ਤੱਤਾਂ ਤੋਂ ਪ੍ਰਧਾਨ ਪੁਰਖ ਨੂੰ ਪੱਚੀ ਪ੍ਰਕਿਰਤੀਆਂ ਦੀ ਵਿਚਾਰ ਨੂੰ ਗਿਆਨ ਸਮਝਦਾ ਹੈ, ਇਸ ਨੂੰ ਹੀ ਮੁਕਤੀ ਸਮਝਦਾ ਹੈ। ਤੇ ਚੌਥਾ ਹੈ ਪਤੰਜਲ ਯੋਗ ਦਰਸ਼ਨ, ਜਿਸ ਦਾ ਕਰਤਾ ਪਤੰਜਲ ਰਿਖੀ ਹੈ। ਇਸ ਦਾ ਸਿਧਾਂਤ ਹੈ ਕਿ ਦ੍ਰਸ਼ਟਾ ਅਤੇ ਦ੍ਰਿਸ਼ ਤੋਂ ਜੋ ਪਦਾਰਥ, ਉਹਨਾਂ ਤੋਂ ਹੀ ਮੁਕਤੀ ਮੰਨਦਾ ਹੈ। ਤੇ ਪੰਜਵਾਂ ਹੈ ਮੀਮਾਂਸਾ, ਇਸ ਦਾ ਕਰਤਾ ਜੈਮਨ ਰਿਖੀ ਹੈ, ਜੋ ਧਰਮ ਗਿਆਨ ਹੀ ਮੁਕਤੀ ਦਾ ਸਾਧਨ ਮੰਨਦਾ ਹੈ। ਔਰ ਛੇਵਾਂ ਸ਼ਾਸਤਰ ਹੈ ਵੇਦਾਂਤ, ਇਸ ਦੇ ਕਰਤਾ ਵੇਦ ਵਿਆਸ ਜੀ ਹਨ। ਇੱਕ ਦੇਖਣ ਵਾਲਾ ਤੇ ਇੱਕ ਦਿਸਣ ਵਾਲਾ ਹੈ। ਦਿਸਣ ਵਾਲਾ ਮਿਥਿਆ ਤੇ ਦੇਖਣ ਵਾਲਾ ਸੱਤ ਹੈ। ਇਹ ਅਗਿਆਨ ਤੋਂ ਸ੍ਰਿਸ਼ਟੀ ਮੰਨਦਾ ਹੈ, ਜੀਵ ਤੇ ਈਸ਼ ਦੀ ਅਭੇਦਤਾ ਨੂੰ ਸਿੱਧ ਕਰਦਾ ਹੈ।
ਭਾਵ ਸ਼ੁੱਧ ਮਾਇਆ ਵਿੱਚ ਬ੍ਰਹਮ ਦਾ ਪ੍ਰਤੀਬਿੰਬ ਈਸ਼ਵਰ ਅਤੇ ਮਲੀਨ ਮਾਇਆ ਵਿੱਚ ਪ੍ਰਤੀਬਿੰਬ ਮਾਇਆ ਦਾ ਮਲੀਨ ਪ੍ਰਤੀਬਿੰਬ ਜੀਵ ਹੈ। ਜੀਵ ਅਬਿਨਾਸੀ ਅਤੇ ਇੱਕ ਹੈ, ਪਰ ਉਪਾਧੀ ਭੇਦ ਕਰਕੇ ਭਿੰਨ ਭਿੰਨ ਭਾਸਦਾ ਹੈ। ਸੋ ਇਉਂ ਇਹਨਾਂ ਦੇ ਇਹ ਛੇ ਸ਼ਾਸਤਰ ਜਿਹੜੇ ਨੇ, ਤੇ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਛੇ ਸ਼ਾਸਤਰਾਂ ਦਾ ਜਿਹੜਾ ਗਿਆਨ ਹੈ।
ਵੇਦਾਂਤ ਦਾ ਸਿਧਾਂਤ ਜਿਹੜਾ ਹੈ ਇਹ ਤਕਰੀਬਨ gurbani ਦੇ ਨਾਲ ਮਿਲਦਾ ਜੁਲਦਾ ਹੈ। ਤੇ ਵੇਦਾਂਤ ਜਿਹੜਾ ਹੈ, ਵੇਦਾਂਤ ਨੇ ਕਿਹਾ ਹੈ ਕਿ ਸ਼ੁੱਧ ਸਰੂਪ ਜਿਹੜੀ ਮਾਇਆ ਦੇ ਵਿੱਚ ਬ੍ਰਹਮ ਦਾ ਪ੍ਰਤੀਬਿੰਬ ਪਿਆ ਉਹ ਸਰਬੱਗ ਪੱਖ ਹੈ, ਭਾਵ ਉਹ ਈਸ਼ਵਰ ਵਾਲਾ ਪਾਸਾ ਹੈ। ਤੇ ਮਾਇਆ ਦੇ ਤੇ ਜਿਹੜਾ ਸ਼ੁੱਧ ਸਰੂਪ ਦੇ ਵਿੱਚ ਆਭਾਸ ਪ੍ਰਤੀਬਿੰਬ ਦਾ ਪਿਆ ਉਹ ਤਾਂ ਹੈ ਈਸ਼ਵਰ, ਈਸ਼ਰ ਹੈ। ਜਿਹੜਾ ਮਾਇਆ ਦੇ ਮਲੀਨ ਪੱਖ ਦੇ ਵਿੱਚ ਪ੍ਰਤੀਬਿੰਬ ਬ੍ਰਹਮ ਦਾ ਪਿਆ ਉਹ ਜੀਵ ਹੈ। ਈਸ਼ਵਰ ਸਰਬੱਗ ਹੈ, ਜੀਵ ਅਲਪੱਗ ਹੈ। ਉਹ ਕਿਵੇਂ? ਜਿਵੇਂ ਸੂਰਜ ਹੈ, ਸੂਰਜ ਦੀਆਂ ਕਿਰਨਾਂ ਇੱਕ ਸੁੰਦਰ ਬਾਗ ਦੇ ਵਿੱਚ ਵੀ ਪੈਂਦੀਆਂ ਨੇ ਤੇ ਸੂਰਜ ਦੀਆਂ ਕਿਰਨਾਂ ਇੱਕ ਗੰਦਗੀ ਵਾਲੀ ਰੂੜੀ ਤੇ ਵੀ ਪੈਂਦੀਆਂ ਨੇ। ਤੇ ਜਦੋਂ ਸੂਰਜ ਦੀ ਕਿਰਨ ਬਾਗ ਤੇ ਪੈਂਦੀ ਹੈ, ਉੱਥੇ ਦੀ ਸੁੰਦਰਤਾ ਨੂੰ ਹੋਰ ਚਾਰ ਚੰਦ ਲੱਗ ਜਾਂਦੇ ਤੇ ਰੂੜੀ ਦੇ ਉੱਤੇ ਪਈ। ਪਰ ਹੁਣ ਦੇਖੋ ਕਿ ਜਦੋਂ ਸੂਰਜ ਨੇ ਕਿਰਨ ਰੂੜੀ ਤੇ ਦਿੱਤੀ, ਰੂੜੀ ਦੀ ਗੰਦਗੀ ਦੇ ਨਾਲ ਸੂਰਜ ਨੂੰ ਕੋਈ ਫਰਕ ਪਿਆ? ਇਸੇ ਤਰ੍ਹਾਂ ਜਿਹੜਾ ਬ੍ਰਹਮ ਹੈ ਉਹ ਈਸ਼ਵਰ ਦੇ ਵਿੱਚ ਤਾਂ ਕਿਉਂਕਿ ਮਾਇਆ ਦਾ ਸ਼ੁੱਧ ਸਰੂਪ ਹੋਣ ਕਰਕੇ ਸੁੰਦਰ ਬਾਗ ਦੀ ਤਰ੍ਹਾਂ, ਇਸ ਕਰਕੇ ਈਸ਼ਵਰ ਸਰਬੱਗ ਹੋ ਗਿਆ। ਤਨ ਗੰਦਗੀ ਕੀ ਕੋਠੜੀ, ਹਰ ਹੀਰਿਆਂ ਕੀ ਖਾਣ। ਤੇ ਸਰੀਰ ਜਿਹੜਾ ਹੈ ਸਾਡਾ, ਜੀਵ ਜਿਹੜਾ ਹੈ, ਇਹ ਅਲਪੱਗ ਹੈ, ਕਿਉਂਕਿ ਇਹਦੇ ਵਿੱਚ ਵਿਕਾਰ ਨੇ, ਖੱਟ ਵਿਕਾਰ ਨੇ। ਇਸ ਕਰਕੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਭਾਈ ਐਸੇ ਜਿਹੜੇ ਸ਼ਾਸਤਰ ਨੇ, ਬਹੁਤ ਸ਼ਾਸਤਰ, ਇਸ ਤਰ੍ਹਾਂ ਦੇ ਬਹੁਤ ਸਾਰੇ ਜਿਹੜੇ ਸ਼ਾਸਤਰ ਨੇ, ਔਰ ਸ਼ਾਸਤਰਾਂ ਤੋਂ ਇਲਾਵਾ ਬਹੁਤ ਸਿਮਰਤੀ, ਛੇ ਸ਼ਾਸਤਰ ਨੇ ਤੇ ਸਾਧ ਸੰਗਤ ਸਤਾਈ ਸਿਮਰਤੀਆਂ ਨੇ, ਤੇ ਸਤਾਈ ਸਿਮਰਤੀਆਂ ਛੇ ਸ਼ਾਸਤਰ ਸੱਚੇ ਪਾਤਸ਼ਾਹ ਕਹਿੰਦੇ ਪੇਖੇ ਸਰਬ ਢੰਢੋਲ। ਢੰਢੋਲ ਦਾ ਅਰਥ ਹੈ ਖੋਜ। ਇਹਨਾਂ ਸਾਰੇ ਸ਼ਾਸਤਰਾਂ ਦੀ ਬਹੁਤ ਖੋਜ ਕਰਕੇ ਵੇਖੀ। ਸਰਬ ਦਾ ਅਰਥ ਹੁੰਦਾ ਸਾਰੇ, ਪੇਖੇ ਦਾ ਅਰਥ ਹੁੰਦਾ ਦੇਖਣਾ। ਪਹਿਲਾਂ ਦੇਖੇ, ਫਿਰ ਢੰਡੋਲ ਕੀਏ, ਉਹਨਾਂ ਦੀ ਖੋਜ ਕੀਤੀ। ਛੇ ਘਰ ਛੇ ਗੁਰ ਛੇ ਉਪਦੇਸ਼, ਗੁਰ ਗੁਰ ਏਕੋ ਵੇਸ ਅਨੇਕ। ਬਾਬਾ ਜੈ ਘਰ ਘਰ ਤੇ ਕੀਰਤ ਹੋਵੇ, ਸੋ ਘਰ ਰਾਖ ਵਡਾਈ ਤੋਏ। ਜੋ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇਹ ਬਚਨ ਕਿਹਾ ਹੈ, ਤੇ ਇਧਰ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਬਹੁ ਸ਼ਾਸਤਰ ਭਾਵ ਛੇ ਸ਼ਾਸਤਰ, ਸਾਂਖ, ਨਿਆਏ, ਤੇ ਸਾਧ ਸੰਗਤ ਵੈਸ਼ੇਸ਼ਿਕ, ਪੂਰਬ ਮੀਮਾਂਸਾ, ਪਤੰਜਲ ਔਰ ਵੇਦਾਂਤ, ਛੇ ਸ਼ਾਸਤਰ, ਸਤਾਈ ਸਿਮਰਤੀਆਂ, ਇਹ ਸਾਰਾ ਕੁਝ ਪੇਖੇ ਕੀਏ, ਇਹਨਾਂ ਨੂੰ ਦੇਖਣਾ ਕੀਤਾ, ਢੰਡੋਲ ਕੇ ਇਹਨਾਂ ਦੀ ਖੋਜ ਕੀਤੀ। ਇਹਨਾਂ ਸਾਰਿਆਂ ਦੀ ਖੋਜ ਕਰਕੇ ਇੱਕੋ ਨਤੀਜਾ ਜਿਹੜਾ ਹੈ ਉਹ ਸਾਹਮਣੇ ਆਉਂਦਾ ਹੈ।
ਪੂਜਸ ਨਾਹੀ ਹਰ ਹਰੇ, ਨਾਨਕ ਨਾਮ ਅਮੋਲ।
ਸਾਧ ਸੰਗਤ, ਇੱਥੇ ਪੂਜਸ ਦਾ ਅਰਥ ਹੈ ਪੁੱਜਣਾ, ਪਹੁੰਚਣਾ। ਸਤਿਗੁਰੂ ਸਾਹਿਬ ਕਹਿੰਦੇ, ਨਾਹੀ ਹਰ ਹਰੇ ਭਾਈ ਜੋ ਹਰੀ ਵਾਹਿਗੁਰੂ ਪਰਮੇਸ਼ਰ ਹਰੇ ਕੀ ਇਹ ਸੰਸਾਰ ਨੂੰ ਹਰਿਆਂ ਭਰਿਆਂ ਕਰਨ ਵਾਲਾ ਹੈ, ਉਸ ਪਰਮੇਸ਼ਰ ਪਰਮਾਤਮਾ ਦੇ ਜਿਹੜਾ ਨਾਮ ਅਮੋਲਕ ਹੈ, ਜਿਸ ਨਾਮ ਦੀ ਕੋਈ ਕੀਮਤ ਨਹੀਂ ਹੈ, ਉਸ ਨਾਮ ਦੀ ਬਰਾਬਰਤਾ ਇਹ ਸ਼ਾਸਤਰ ਤੇ ਸਿਮਰਤੀਆਂ ਕਦਾਚਿਤ ਵੀ ਨਹੀਂ ਲੈ ਸਕਦੇ। ਪੂਜਸ ਨਾਹੀ, ਇਹ ਪਰਮੇਸ਼ਰ ਦੇ ਨਾਮ ਦੇ ਨੇੜੇ ਤੇੜੇ ਵੀ ਨਹੀਂ ਪਹੁੰਚ ਸਕਦੇ। ਨਾਮ ਅਮੋਲ, ਕਿਉਂਕਿ ਭਾਈ ਨਾਮ ਅਮੋਲ ਹੈ, ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ, ਜਿਨ੍ਹਾਂ ਭਾਗ ਮਥਾਹੇ ਸੇ ਨਾਨਕ ਹਰ ਰੰਗ ਮਾਣਦੋ। ਮਹਾਪੁਰਸ਼ ਸੰਤ ਗਿਆਨੀ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ ਬੋਪਾ ਰਾਏ ਦੇ ਵਿੱਚ ਠਹਿਰੇ ਹੋਏ ਸਨ। ਤਲਵੰਡੀ ਤੋਂ ਸਾਧ ਸੰਗਤ ਇੱਕ ਵੇਦਾਂਤੀ ਆਇਆ, ਵੇਦਾਂਤ ਮਤ ਦਾ ਜਿਹੜਾ ਬਹੁਤ ਵੱਡਾ ਆਚਾਰੀਆ ਸੀ, ਤੇ ਮਹਾਪੁਰਸ਼ਾਂ ਨੂੰ ਕਹਿਣ ਲੱਗਾ, ਜੀ ਵੇਦਾਂਤ ਦੇ ਵਿੱਚ ਐਸਾ ਕਥਨ ਹੈ ਕਿ ਇੱਕ ਵੇਦਾਂਤ ਦਾ ਵਾਕ ਕਿਸੇ ਨੂੰ ਸੁਣਾ ਦਈਏ ਤਾਂ ਅੱਸੀ ਜਿਹੜੀਆਂ ਵੇਦ ਦੀਆਂ ਸੁਰਤੀਆਂ ਨੇ ਉਹਨਾਂ ਦਾ ਫਲ ਪ੍ਰਾਪਤ ਹੁੰਦਾ ਹੈ, ਇੱਕ ਵੇਦ ਦਾ ਵਾਕ ਸੁਣਾਉਣ ਨਾਲ। ਤੇ ਮਹਾਂਪੁਰਸ਼ੋ, ਹੁਣ ਮੈਨੂੰ ਇਹ ਦੱਸੋ ਕਿ ਤੁਹਾਡਾ ਜਿਹੜਾ ਇਹ ਪਰਮੇਸ਼ਰ ਦੀ ਕਥਾ ਕੀਰਤਨ ਹੈ, ਜਾਂ ਤੁਸੀਂ ਵਾਹਿਗੁਰੂ ਪਰਮੇਸ਼ਰ ਦੀ ਗੁਰਸਿੱਖਾਂ ਨੂੰ ਉਸਤਤ ਕਰਾਉਂਦੇ ਹੋ, ਇਹਦਾ ਕਿੰਨਾ ਕੁ ਫਲ ਹੈ? ਜੋ ਮੈਂ ਵੇਦਾਂਤ ਦਾ ਅਧਿਐਨ ਕੀਤਾ ਉਹਦੇ ਮੁਤਾਬਕ ਤਾਂ ਇੱਕ ਵਾਕ ਅੱਸੀ ਸੁਰਤੀਆਂ ਦਾ ਫਲ ਦਿੰਦਾ ਹੈ। ਤੇ ਮਹਾਂਪੁਰਸ਼ ਹੱਸ ਕੇ ਕਹਿਣ ਲੱਗੇ, ਗੁਰਮੁਖਾ, ਇਹਦਾ ਤੈਨੂੰ ਕੀ ਫਲ ਦੱਸਾਂ? ਕਥਾ ਕੀਰਤਨ ਦਾ, ਪਰਮੇਸ਼ਰ ਦੇ ਨਾਮ ਦਾ ਕਿੰਨਾ ਕੁ ਫਲ ਹੈ? ਕਈ ਕੋਟਕ ਜਗ ਫਲਾ ਸੁਣ ਗਾਵਣ ਹਾਰੇ ਰਾਮ। ਕਰੋੜਾਂ ਜੱਗਾਂ ਦਾ ਫਲ ਮਿਲਦਾ ਹੈ ਉਸ ਵਾਹਿਗੁਰੂ ਪਰਮੇਸ਼ਰ ਦੇ ਸਿਮਰਨ ਦਾ।
ਤੇ ਇਉਂ ਸਤਿਗੁਰੂ ਪਾਤਸ਼ਾਹ ਕਹਿੰਦੇ ਸਾਈਂ ਨਾਮ ਅਮੋਲ, ਭਾਈ ਅਮੋਲਕ ਹੈ ਪਰਮੇਸ਼ਰ ਦਾ ਜੋ ਨਾਮ ਹੈ।
ਅਸ਼ਟਪਦੀ।
ਤੇ ਹੁਣ ਸਾਧ ਸੰਗਤ ਸ਼ਲੋਕ ਤੋਂ ਬਾਅਦ ਸੁਖਮਨੀ ਸਾਹਿਬ ਦੇ ਅੰਦਰ ਚੌਵੀ ਸ਼ਲੋਕ ਤੇ ਚੌਵੀ ਅਸ਼ਟਪਦੀਆਂ। ਅਸ਼ਟਪਦੀ ਦਾ ਭਾਵ ਕਿ ਅੱਠ ਪਦਾਂ ਵਾਲਾ ਹੁਣ ਇਹ ਸ਼ਬਦ ਹੈ, ਇਹਦੇ ਵਿੱਚ ਅੱਠ ਪਦ ਹਨ, ਅੱਠ ਸ਼ਬਦ ਹਨ। ਤੇ ਇਉਂ ਗੁਰੂ ਅਰਜਨ ਦੇਵ ਮਹਾਰਾਜ ਤੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਸਰੂਪ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪੰਜਵੇਂ ਸਰੂਪ ਇਉਂ ਆਤਮਿਕ ਉਪਦੇਸ਼ ਗੁਰਸਿੱਖਾਂ ਨੂੰ ਬਖਸ਼ਿਸ਼ ਕਰ ਰਹੇ ਹਨ ਜੀ।
ਜਾਪ ਤਾਪ ਗਿਆਨ ਸਭ ਧਿਆਨ।
ਤੇ ਸਤਿਗੁਰੂ ਕਹਿਣ ਲੱਗੇ ਗੁਰਸਿੱਖੋ, ਜਾਪ ਕਈ ਤਰ੍ਹਾਂ ਦੇ ਜਿਹੜੇ ਮੰਤਰ ਵੇਦਾਂ ਦੇ ਵਿੱਚ ਆਏ ਜਾਂ ਦੇਵਤਿਆਂ ਦੇ ਮੰਤਰ, ਵੱਖੋ ਵੱਖਰੇ ਦੇਵਤਿਆਂ ਦੇ ਮੰਤਰ, ਸੰਸਾਰ ਦੇ ਉੱਤੇ ਬਹੁਤ ਕਿਸਮ ਦੇ ਜਾਪ ਨੇ। ਅਸੰਖ ਜਾਪ, ਅਸੰਖ ਜਪ, ਅਸੰਖ ਭਾਉ, ਅਣਗਿਣਤੀ ਜਾਪ ਨੇ ਤੇ ਅਣਗਿਣਤੀ ਉਹਨਾਂ ਜਪਾਂ ਨੂੰ ਜਪਣ ਵਾਲੇ ਨੇ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਤਾਪ, ਜਿੰਨੇ ਮਰਜ਼ੀ ਸੰਸਾਰ ਦੇ ਵਿੱਚ ਜਾਪ ਨੇ ਤਾਂ ਜਿੰਨੇ ਮਰਜ਼ੀ ਤਾਪ ਕੀ ਸੰਸਾਰ ਦੇ ਵਿੱਚ ਤਪ ਨੇ। ਕੋਈ ਧੂਣੀ ਤਾਪਦਾ ਹੈ, ਕੋਈ ਪਾਣੀ ਵਿੱਚ ਖੜਦਾ ਹੈ, ਕੋਈ ਠੰਡ ਵਿੱਚ ਸਰੀਰ ਨੂੰ ਤਸੀਹੇ ਦਿੰਦਾ ਹੈ, ਕੋਈ ਗਰਮੀ ਵਿੱਚ ਦਿੰਦਾ ਹੈ। ਤੋ ਇਉਂ ਤੇ ਸਤਿਗੁਰੂ ਕਹਿੰਦੇ ਜਿੰਨਾ ਮਰਜ਼ੀ ਕੋਈ ਜਾਪ ਕਰ ਲਵੇ ਦੇਵਤਿਆਂ ਦਾ, ਮੰਤਰਾਂ ਦਾ, ਔਰ ਜਿੰਨਾ ਮਰਜ਼ੀ ਕੋਈ ਜਿੰਨੇ ਕਿਸਮ ਦੇ ਮਰਜ਼ੀ ਤਾਪ ਕੀ ਇਹ ਤਪ ਕਰ ਲਵੇ, ਗਿਆਨ ਤੇ ਸਾਧ ਸੰਗਤ ਸ਼ਾਸਤਰ ਪੜ੍ਹ ਪੜ੍ਹ ਕੇ, ਕਿਤਾਬਾਂ ਪੜ੍ਹ ਪੜ੍ਹ ਕੇ ਜਿੰਨਾ ਮਰਜ਼ੀ ਕੋਈ ਗਿਆਨ ਦੀ ਚਰਚਾ ਕਰ ਲਵੇ, ਗਿਆਨ ਦੀਆਂ ਗੱਲਾਂ ਕਰ ਲਵੇ, ਸਭ ਧਿਆਨ। ਔਰ ਇਸ ਤੋਂ ਇਲਾਵਾ ਜਿੰਨਾ ਮਰਜ਼ੀ ਕੋਈ ਦੇਵਤਿਆਂ ਦਾ ਜਾਂ ਹੋਰ ਕਈ ਕਿਸਮ ਦੇ ਧਿਆਨ ਸਾਧਨਾ ਦੇ ਜਿਹੜੇ ਸਾਧ ਸੰਗਤ ਸੰਸਾਰ ਦੇ ਅੰਦਰ, ਜਿਵੇਂ ਅੱਜ ਕੱਲ੍ਹ ਪਖੰਡ ਦੀਆਂ ਦੁਕਾਨਾਂ ਖੁੱਲ੍ਹੀਆਂ ਹੋਈਆਂ ਨੇ, ਉਹ ਕਈ ਤਰ੍ਹਾਂ ਦੇ ਧਿਆਨ ਕਹਿੰਦੇ ਨੇ ਅੱਖਾਂ ਮੀਚ ਲਓ, ਅੱਖਾਂ ਮੀਚੇ ਤੋਂ ਬਾਅਦ ਅੰਦਰ ਇੱਕ ਵੱਖਰੇ ਕਿਸਮ ਦਾ ਪ੍ਰਕਾਸ਼ ਦਿਸਦਾ ਹੈ। ਇਸ ਤਰ੍ਹਾਂ ਦੇ ਧਿਆਨ ਧਰਾਉਂਦੇ ਨੇ। ਔਰ ਕਈ ਕਿਸਮ ਦੇ ਰਾਜਸੀ, ਤਾਮਸੀ ਔਰ ਸਾਂਤਕੀ ਇਹ ਤਪ ਨੇ। ਇਹ ਕਰਕੇ
ਖਟ ਸਾਸਤਰ ਸਿਮਰਤ ਵਖਿਆਨ।
ਜੋਗ ਅਭਿਆਸ ਕਰਮ ਧਰਮ ਕਿਰਿਆ।
ਤੇ ਖੱਟ ਸ਼ਾਸਤਰ, ਜਿਹੜੇ ਛੇ ਸ਼ਾਸਤਰ ਨੇ, ਸਤਿਗੁਰੂ ਕਹਿੰਦੇ ਯੋਗ ਦਾ ਅਭਿਆਸ, ਕਿਉਂਕਿ ਸਤਿਗੁਰੂ ਨੇ ਅਖੀਰ ਤੇ ਜਾ ਕੇ ਸਾਧ ਸੰਗਤ ਇਹਨਾਂ ਸਾਰੇ ਸਾਧਨਾਂ ਦਾ ਖੰਡਨ ਕਰਨਾ, ਨਾਮ ਨੂੰ ਸਰਬੋਤਮ ਦੱਸਣਾ, ਪਰ ਇਹ ਕੋਈ ਛੋਟੇ ਜਿਹੀ ਸਾਧਨ ਨਹੀਂ ਹੈ। ਛੇ ਸ਼ਾਸਤਰ ਪੜ੍ਹ ਲਏ, ਇਹ ਕੋਈ ਐਵੇਂ ਨਹੀਂ ਹੈ, ਕੋਈ ਕਿਤਾਬ ਨਹੀਂ ਹੈ ਕੋਈ ਚੱਕ ਕੇ ਕੋਈ ਪੜ੍ਹ ਲੇਗਾ। ਧੂਣੇ ਸਾਧ ਸੰਗਤ ਸਰੀਰਾਂ ਨੂੰ ਕਸ਼ਟ ਦੇ ਕੇ ਤਪ ਕਰਨੇ ਕੋਈ ਸੌਖੀ ਜਿਹੀ ਗੱਲ ਨਹੀਂ ਹੈ। ਯੋਗ ਅਭਿਆਸ ਜੋ ਪਤੰਜਲ ਦੇ ਵਿੱਚ ਆਇਆ ਹੋਇਆ ਯੋਗ ਹੈ, ਉਹਦਾ ਅਭਿਆਸ ਕਰ ਲਵੇ। ਸਾਧ ਸੰਗਤ ਯੋਗ ਦੇ ਅੱਠ ਆਸਣ ਮੰਨੇ ਨੇ। ਉਹਨਾਂ ਅੱਠੇ ਆਸਣਾਂ ਦੇ ਵਿੱਚ ਯਮ, ਨੇਮ, ਆਸਣ, ਪ੍ਰਾਣਾਯਮ, ਪ੍ਰਾਤਹਾਰ ਤੇ ਧਾਰਨਾ, ਧਿਆਨ ਔਰ ਸਮਾਧੀ, ਇਹ ਯੋਗ ਦੇ ਅੱਠ ਆਸਣ ਨੇ। ਔਰ ਇੱਕ ਇੱਕ ਆਸਣ ਬੜਾ ਕਠਿਨ ਹੈ। ਜਿਵੇਂ ਸਾਧ ਸੰਗਤ ਹੁਣ ਜੋਗੀ ਇੱਕ ਆਸਣ ਇੱਕ ਪ੍ਰਕਿਰਿਆ ਕਰਦੇ ਨੇ ਕਿ ਇੱਕ ਸੂਤ ਰੱਸੀ ਲੈ ਕੇ ਨੱਕ ਦੇ ਇੱਕ ਪਾਸੇ ਦੀ ਪਾ ਕੇ ਦੂਸਰੇ ਪਾਸੇ ਦੀ ਕੱਢ ਲੈਂਦੇ ਨੇ। ਫਿਰ ਜਿਵੇਂ ਮਧਾਣੀ ਰਿੜਕਦੀ ਆ ਨਾ ਦੁੱਧ, ਐ ਨੱਕ ਨੂੰ ਸਾਧ ਸੰਗਤ ਰਿੜਕ ਦਿੰਦੇ ਨੇ, ਭਾਵ ਬਿਲਕੁਲ ਜਿਹੜੀ ਅੰਦਰ ਰੇਸ਼ਾ ਹੈ ਉਹਨੂੰ ਖਤਮ ਕਰ ਦਿੰਦੇ ਨੇ। ਫਿਰ ਇੱਕ ਸੂਤ ਕੱਪੜਾ ਲੈ ਕੇ ਉਹਨੂੰ ਅੰਤੜੀਆਂ ਤੱਕ ਪਹੁੰਚਾ ਦਿੰਦੇ ਨੇ ਮੂੰਹ ਰਾਹੀਂ, ਬਾਰ-ਬਾਰ ਉਹਨੂੰ ਬਾਹਰ ਲਿਆਉਂਦੇ ਨੇ ਤੇ ਸਾਧ ਸੰਗਤ ਬਾਰ-ਬਾਰ ਉਹਨੂੰ ਅੰਦਰ ਲਿਜਾਂਦੇ ਨੇ। ਪੇਟ ਵਿੱਚ ਜਿਹੋ ਜਿਹਾ ਪਾਣੀ ਪੀਤਾ ਉਹੋ ਜਿਹਾ ਬਾਹਰ ਨਿਕਲਦਾ ਹੈ, ਗੰਦਗੀ ਸਾਫ਼ ਕਰ ਦਿੰਦੇ। ਕਿਤੇ ਕੋਈ ਛੋਟੀ ਜਿਹੀ ਪ੍ਰਕਿਰਿਆ, ਕਿੱਡੇ ਕੁ ਅਭਿਆਸ ਦੀ ਲੋੜ ਹੋਊਗੀ ਇਹਦੇ ਲਈ। ਇਹਨੂੰ ਨੇਤੀ ਧੋਤੀ ਕਰਮ ਵੀ ਕਿਹਾ ਹੈ। ਪਾਠ ਪੜ੍ਹਿਓ ਅਰ ਵੇਦ ਵਿਚਾਰਿਓ ਨਿਵਲ ਭਿਅੰਗਮ ਸਾਧੇ। ਫਿਰ ਸਾਧ ਸੰਗਤ ਸਾਡੀ ਰੀੜ੍ਹ ਦੀ ਹੱਡੀ ਦੇ ਨਾਲ ਇੱਕ ਨਾੜੀ ਜਾਂਦੀ ਹੈ, ਉਹਦੇ ਵਿੱਚ ਸੱਪ ਵਾਲ ਵਲ ਪੈਂਦੇ ਨੇ, ਉਹਨੂੰ ਭਿਅੰਗਮਾ ਨਾੜੀ ਕਿਹਾ ਹੈ। ਤੇ ਜਿਵੇਂ ਉਹ ਨਾੜ ਜਾਂਦੀ ਹੈ ਇਸੇ ਤਰ੍ਹਾਂ ਆਪਣੇ ਪੇਟ ਨੂੰ ਘੁਮਾ ਦਿੰਦੇ ਨੇ। ਇਹ ਵੀ ਇੱਕ ਯੋਗ ਦੀ ਅਭਿਆਸ ਹੈ। ਫਿਰ ਸਾਧ ਸੰਗਤ ਆਸਣ ਲਾਉਣੇ ਤੇ ਪ੍ਰਾਣਾਂ ਨੂੰ ਦਸਮ ਦਵਾਰ ਤੱਕ ਲੈ ਜਾਣਾ, ਇਹ ਸਾਧ ਸੰਗਤ ਯੋਗ ਦੀਆਂ ਕਠਿਨ ਪ੍ਰਕਿਰਿਆਵਾਂ ਨੇ। ਤੇ ਸਤਿਗੁਰੂ ਕਹਿੰਦੇ ਇਹਨਾਂ ਪ੍ਰਕਿਰਿਆਵਾਂ ਦਾ ਕੋਈ ਅਭਿਆਸੀ ਬਣ ਜਾਵੇ ਯੋਗ ਦਾ। ਤੇ ਉਸ ਤੋਂ ਤਰਾਸ਼ਟਿਕ ਕਰਮ, ਇਸ ਤਰ੍ਹਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਯੋਗ ਦਾ ਅਭਿਆਸ ਨਿਤ ਕਰਮ ਅਤੇ ਨਿਮਿਤ ਕਰਮ ਜਿੰਨਾ ਮਰਜ਼ੀ ਕੋਈ ਕਰ ਲਵੇ। ਧਰਮ ਕਿਰਿਆ, ਧਰਮ ਕਿਰਿਆ ਭਾਵ ਧਰਮ ਦੀ ਕਿਰਿਆ, ਧਰਮ ਦੀ ਕਿਰਿਆ ਜੱਗ, ਹਵਨ, ਪੁੰਨ, ਦਾਨ, ਅਜਿਹੀ ਜਿਹੜੀ ਧਰਮ ਦੀ ਕਿਰਿਆ ਹੈ ਇਹ ਵੀ ਜਿੰਨਾ ਕੋਈ ਮਰਜ਼ੀ ਕਰ ਲਵੇ।
ਸਗਲ ਤਿਆਗ ਬਨ ਮਧੇ ਫਿਰਿਆ।
ਸਗਲ ਤਿਆਗ ਫਿਰ ਆਪਣੇ ਧੀਆਂ ਪੁੱਤਰਾਂ ਦਾ, ਸਾਰੇ ਪਰਿਵਾਰ ਦਾ, ਕੁਟੁੰਬ ਦਾ ਤਿਆਗ ਕਰਕੇ। ਬਨ ਦਾ ਅਰਥ ਹੁੰਦਾ ਜੰਗਲ, ਮਧੇ ਦਾ ਅਰਥ ਹੁੰਦਾ ਵਿੱਚ।
ਸਾਰੇ ਕੁਟੰਬ ਦਾ, ਸੰਸਾਰ ਦਾ ਤਿਆਗ ਕਰਕੇ ਬਨ ਮਧੇ ਫਿਰਿਆ। ਸਤਿਗੁਰੂ ਕਹਿੰਦੇ ਬਨ ਕੀ ਇਹ ਜੰਗਲ ਦੇ, ਮਧੇ ਕੀ ਇਹ ਵਿੱਚ ਜਾ ਕੇ ਬੈਠ ਜਾਵੇ।
ਅਨਿਕ ਪ੍ਰਕਾਰ ਕੀਏ ਬਹੁ ਜਤਨਾ।
ਅਨਕ ਪ੍ਰਕਾਰ ਕੀ ਇਹ ਬਹੁਤ ਤਰ੍ਹਾਂ ਦੇ ਜਿਹੜੇ ਇਹੋ ਜਿਹੇ ਯਤਨ ਨੇ ਆਪਣੇ ਜੀਵਨ ਦੇ ਵਿੱਚ ਧਾਰ ਲਵੇ।
ਪੁੰਨ ਦਾਨ ਹਉਮੈ ਬਹੁ ਰਤਨਾ।
ਸਾਧ ਸੰਗਤ ਪੁੰਨ ਦਾਨ, ਪੁੰਨ ਦਾ ਅਰਥ ਹੈ ਸਾਧ ਸੰਗਤ ਪੂਰਨਮਾਸੀ ਪੁੰਨਿਆ, ਸੰਗਰਾਂਦ, ਮੱਸਿਆ ਇਤਿਆਦਿਕ ਦਿਹਾੜਿਆਂ ਨੂੰ ਜਿੰਨਾ ਮਰਜ਼ੀ ਦਾਨ ਕਰ ਲਵੇ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚੋਂ ਇੱਕ ਐਸੀ ਮਿੱਥ ਬਣੀ ਹੋਈ ਹੈ। ਤੇ ਸਤਿਗੁਰੂ ਕਹਿੰਦੇ ਇਹੋ ਜਿਹੇ ਦਿਹਾੜਿਆਂ ਤੇ ਦਿਨ ਦਿਨਾਂ ਦੇ ਉੱਤੇ ਦਾਨ ਕਰਕੇ ਹਉਮੈ ਬਹੁ ਰਤਨਾ, ਹਉਮੈ ਦਾ ਅਰਥ ਹੈ ਹਵਨ, ਤੇ ਸਾਧ ਸੰਗਤ ਰਤਨੇ ਦਾ ਅਰਥ ਹੈ ਸਾਧ ਸੰਗਤ ਘਿਓ। ਕਿ ਇੰਨਾ ਪੁੰਨ ਦਾਨ ਕਰਨ ਤੋਂ ਬਾਅਦ ਰਤਨਾ ਕੀ ਇਹ ਘਿਓ ਪਾ ਕੇ ਫਿਰ ਹਉਮੈ ਕੀ ਇਹ ਹਵਨ ਕਰਨਾ ਕਰੇ। ਇਹ ਪੁੰਨ ਦਾਨ ਕਰਨ ਤੋਂ ਬਾਅਦ ਬਹੁ ਰਤਨਾ, ਬਹੁਤ ਜ਼ਿਆਦਾ ਰਤਨਾ ਕੀ ਇਹ ਘਿਓ ਪਾ ਪਾ ਕੇ ਹਉਮੈ ਕੀ ਇਹ ਹਵਨ ਆਦਿਕ ਕਰਨਾ ਕਰੇ।
ਸਰੀਰ ਕਟਾਏ ਹਉਮੈ ਕਰ ਰਾਤੀ।
ਸਰੀਰ ਕਟਾਏ ਹਉਮੈ ਕਰ ਰਾਤੀ। ਸਾਧ ਸੰਗਤ ਰਾਤੀ ਦਾ ਅਰਥ ਹੁੰਦਾ ਰੱਤੀ, ਭਾਵ ਥੋੜਾ। ਰੱਤੀ ਦਾ ਛੋਟੇ ਤੋਂ ਛੋਟਾ ਨਾਪ ਤੋਲ ਹੁੰਦਾ ਰੱਤੀ। ਰੱਤੀ ਰੱਤੀ ਕਰਕੇ ਸਰੀਰ ਕਟਾਏ, ਆਪਣੇ ਸਰੀਰ ਨੂੰ ਕਟਾ ਦੇਵੇ। ਹਉਮੈ ਕਰ, ਸਰੀਰ ਨੂੰ ਕਟਾ ਕੇ ਸਰੀਰ ਦਾ ਹਉਮੈ ਕੀ ਇਹ ਹਵਨ ਕਰ ਦੇਵੇ। ਹਉਮੈ ਕਰ ਰਾਤੀ, ਰਾਤੀ ਕੀ ਇਹ ਰੱਤੀ, ਛੋਟਾ ਸਰੀਰ ਕਟਾਏ, ਇਸ ਸਰੀਰ ਨੂੰ ਕਟਾ ਕੇ, ਤੇ ਇਸ ਕਰਕੇ ਸਰੀਰ ਕਟਾਏ, ਸਰੀਰ ਨੂੰ ਕਟਾ ਕਟਾ ਕੇ ਤੇ ਹਉਮੈ ਕਰ ਭਾਵ ਇਸ ਸਰੀਰ ਦਾ ਹਵਨ ਕਰ ਦੇਵੇ।
ਵਰਤ ਨੇਮ ਕਰੈ ਬਹੁ ਭਾਤੀ।
ਇਸ ਤਰ੍ਹਾਂ ਸਾਧ ਸੰਗਤ ਵਰਤ ਰੱਖਣਾ ਤੇ ਨੇਮ, ਵਰਤ ਆਦਿਕ ਦੇ ਜਿਹੜੇ ਇਹ ਨੇਮ ਨੇ, ਨਿਯਮ ਨੇ, ਅਥਵਾ ਵਰਤ ਰੱਖਣਾ ਨੇਮ ਜਿਹੜਾ ਯੋਗ ਦਾ ਜਿਹੜਾ ਇਹ ਸਾਧਨ ਹੈ, ਯਮ ਨੇਮ ਦੂਸਰਾ ਸਾਧਨ ਹੈ ਯੋਗ ਦਾ। ਵਰਤ ਰੱਖੇ ਔਰ ਯੋਗ ਦੇ ਇਹਨਾਂ ਸਾਧਨਾਂ ਨੂੰ ਧਾਰਨ ਕਰੇ ਬਹੁ ਭਾਤੀ। ਭਾਤੀ ਦਾ ਅਰਥ ਹੁੰਦਾ ਬਹੁਤ ਤਰ੍ਹਾਂ ਦੇ ਇਹੋ ਜਿਹੇ ਸਾਧਨ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿੰਦੇ ਆਪਣੇ ਜੀਵਨ ਵਿੱਚ ਧਾਰਨ ਕਰ ਲਵੇ।
ਨਹੀਂ ਤੁਲ ਰਾਮ ਨਾਮ ਵਿਚਾਰ।
ਭਾਈ ਜਿਹੜੇ ਉੱਪਰ ਇਹ ਸਾਰੇ ਇਸ ਵਿੱਚ ਸਾਧਨ ਦੱਸੇ ਨੇ, ਸਤਿਗੁਰੂ ਕਹਿੰਦੇ ਜਿੱਥੇ RAM ਨਾਮ ਦੀ ਵਿਚਾਰ ਹੈ, RAM ਨਾਮ ਦੀ ਵਿਚਾਰ ਦੇ ਤੁਲ ਇਹ ਕੁਛ ਵੀ ਨਹੀਂ ਹਨ।
ਇਹ ਤਿਲ ਮਾਤਰ ਵੀ ਨਹੀਂ ਹਨ। ਨਹੀਂ ਤੁਲ, ਤੁਲ ਦਾ ਅਰਥ ਬਰਾਬਰ ਹੈ। ਇਹ RAM ਦੀ ਨਾਮ ਦੀ ਜਿਹੜੀ ਵਿਚਾਰ ਕਰਨੀ ਹੈ ਉਹਦੇ ਬਰਾਬਰ ਨਹੀਂ ਹਨ। ਤੇ ਦੂਸਰਾ ਅਰਥ ਕਿ ਬਰਾਬਰਤਾ ਤਾਂ ਦੂਰ, ਇਹ ਤਿਲ ਜਿੰਨੀ ਵੀ ਇਹਨਾਂ ਦੀ ਸਾਧ ਸੰਗਤ ਇਹਨਾਂ ਦਾ ਪ੍ਰਭਾਵ ਨਹੀਂ ਹੈ ਜਿੱਥੇ RAM ਦੇ ਨਾਮ ਦੀ ਗੱਲ ਆ ਜਾਂਦੀ ਹੈ। ਵੇਖੋ, ਜਿੰਨੇ ਮਰਜ਼ੀ ਤਪ ਕਰ ਲਵੇ, ਵੇਦ ਮੰਤਰਾਂ ਦੇ ਜਪ ਕਰ ਲਵੇ, ਛੇ ਸ਼ਾਸਤਰਾਂ ਦਾ ਔਰ ਸਤਾਈ ਸਿਮਰਤੀਆਂ ਦਾ ਵਿਦਵਾਨ ਹੋ ਜਾਵੇ, ਵਿਖਿਆਨ ਕਰਨ ਲੱਗ ਜਾਵੇ, ਯੋਗ ਦਾ ਅਭਿਆਸੀ ਜਿੰਨੇ ਮਰਜ਼ੀ ਕਰਮ ਕਰ ਲਵੇ ਔਰ ਧਰਮ ਦੀ ਕਿਰਿਆ ਜਗ ਹਵਨ ਕਰ ਲਵੇ, ਤੇ ਸਤਿਗੁਰੂ ਕਹਿੰਦੇ ਸਾਰਾ ਕੁਛ ਤਿਆਗ ਕੇ ਜੰਗਲਾਂ ਵਿੱਚ ਚਲਾ ਜਾਵੇ ਤੇ ਪੁੰਨ ਦਾਨ ਮੱਸਿਆ ਸੰਗਰਾਂਦ ਨੂੰ ਆਪਣਾ ਧਨ ਦਾਨ ਕਰੇ, ਹਉਮੈ ਬਹੁ ਰਤਨਾ ਘਿਓ ਆਦਿਕ ਪਾ ਕੇ ਹਉਮੈ ਕੀ ਹਵਨ ਕਰ ਲਵੇ, ਸਰੀਰ ਕਟਾਏ ਹਉਮੈ ਕਰ ਰਾਤੀ, ਰੱਤੀ ਜਿੰਨਾ ਇਸ ਸਰੀਰ ਨੂੰ ਕਟਾ ਕਟਾ ਕੇ ਇਹਦਾ ਹਉਮੈ ਕੀ ਹਵਨ ਕਰ ਦੇਵੇ, ਵਰਤ ਨੇਮ ਵਰਤ ਰੱਖੇ, ਯੋਗ ਦਾ ਜਿਹੜਾ ਪ੍ਰਕਿਰਿਆ ਨਿਯਮ ਨੇਮ ਹੈ ਉਹਨੂੰ ਧਾਰਨ ਕਰੇ। ਇਹ ਕੋਈ ਛੋਟੀਆਂ ਜਿਹੀਆਂ ਗੱਲਾਂ ਨਹੀਂ, ਇੱਕ ਵੀ ਗੱਲ ਇਹਨਾਂ ਵਿੱਚੋਂ ਧਾਰਨ ਕਰਨੀ ਬਹੁਤ ਔਖੀ ਹੈ। ਪਰ ਸਤਿਗੁਰੂ ਕਹਿੰਦੇ ਜੇ ਕੋਈ ਸਾਰੀਆਂ ਵੀ ਧਾਰਨ ਕਰ ਲਵੇ ਤਦ ਵੀ RAM ਨਾਮ ਦੇ ਬਰਾਬਰ ਇਹ ਤੁਲ, ਇਹ ਬਰਾਬਰਤਾ ਨਹੀਂ ਕਰ ਸਕਦੇ। ਇਹ ਜਿਹੜੇ ਸਾਧਨ ਨੇ ਇਹਨਾਂ ਦੀ ਵਿਚਾਰ ਵੀ RAM ਦੇ ਨਾਮ ਦੇ ਨਾਲ ਬਰਾਬਰਤਾ ਨਹੀਂ ਕਰ ਸਕਦੀ। ਇਸ ਕਰਕੇ ਨਾਮ ਵਿਚਾਰ ਭਾਈ ਜਿਹੜੀ ਨਾਮ ਦੀ ਵਿਚਾਰ ਹੈ, ਨਾਮ ਦੀ ਵਿਚਾਰ ਕੀ ਹੈ? ਗੁਰਬਾਣੀ ਦੇ ਅਰਥ ਹੀ ਨਾਮ ਦੀ ਵਿਚਾਰ ਹੈ, ਪਰਮੇਸ਼ਰ ਦੇ ਕੀਰਤਨ ਕਰਨਾ ਹੀ ਨਾਮ ਦੀ ਵਿਚਾਰ ਹੈ। ਇਸ ਕਰਕੇ ਸਤਿਗੁਰੂ ਇਉਂ ਬਚਨ ਕਰ ਰਹੇ ਹਨ।
ਨਾਨਕ ਗੁਰਮੁਖ ਨਾਮ ਜਪੀਐ ਇਕ ਵਾਰ।
ਇਸ ਕਰਕੇ ਭਾਈ ਜਿਹੜੇ ਗੁਰਮੁਖ ਜਨ ਹਨ ਉਹਨਾਂ ਦੇ ਨਾਲ ਮਿਲ ਕੇ ਸਤਿਗੁਰੂ ਕਹਿੰਦੇ ਉਸ ਪ੍ਰਕਾਰ ਵਾਹਿਗੁਰੂ ਪਰਮੇਸ਼ਰ ਦਾ ਜੇ ਇੱਕ ਵਾਰ ਵੀ ਨਾਮ ਜਪ ਲਿਆ ਨਾ, ਇੱਕ ਵਾਰ ਦਾ ਜਪਿਆ ਹੋਇਆ ਨਾਮ ਤੇ ਇੱਕ ਪਾਸੇ ਕੀਤੇ ਹੋਏ ਇੰਨੇ ਸਾਧਨ ਇੱਕ ਵਾਰ ਦੇ ਨਾਮ ਦੀ ਬਰਾਬਰਤਾ ਨਹੀਂ ਕਰ ਸਕਦੇ। ਗੱਜ ਕੇ ਆਖੋ ਸਤਨਾਮ। ਨਾਨਕ ਗੁਰਮੁਖ ਨਾਮ ਜਪੀਐ ਇੱਕ ਵਾਰ ਭਾਈ ਮੁਖੀ ਗੁਰੂ ਦੁਆਰਾ, ਜਿਹ ਬਿਧ ਗੁਰ ਉਪਦੇਸਿਆ ਸੋ ਸੁਨ ਰੇ ਭਾਈ। ਦਿੱਤਾ ਹੋਇਆ ਨਾਮ ਜਪੀਐ ਇੱਕ ਵਾਰ, ਜਿਨ੍ਹਾਂ ਨੇ ਇੱਕ ਵਾਰ ਵੀ ਜਪ ਲਿਆ ਤੇ ਸਤਿਗੁਰੂ ਕਹਿੰਦੇ ਇਹ ਸਾਰੇ ਉੱਪਰਲੇ ਸਾਧਨ ਨਹੀਂ ਤੁਲ RAM ਨਾਮ ਵਿਚਾਰ, RAM ਦੇ ਨਾਮ ਦੀ ਬਰਾਬਰਤਾ ਨਹੀਂ ਕਰ ਸਕਦੇ, ਇੱਕ ਵਾਰ ਵੀ ਜਿਨ੍ਹਾਂ ਨੇ ਜਪ ਲਿਆ।
ਜੈਸੇ ਅੱਠ ਸੱਠ ਤੀਰਥ ਪਰਸ ਕੀਓ, ਜੁਗ ਚਾਰ ਚੜਿਓ ਕੈਲਾਸ਼ ਰਹਿਓ। ਜੈਸੇ ਲਾਖ ਵਾਰ ਕੁਰਸ਼ੇਤਰ ਮੈਂ, ਅਸਮੇਧ ਜਗ ਅਭੰਗ ਠਇਓ। ਜੈਸੇ ਕੋਟ ਬਰਸ ਅਰਧ ਤਪ ਮੁਖੀ ਬੈਸੰਤਰ ਮੈਂ ਤਨ ਦਾਹ ਦਿਓ। ਫੁਨ ਅੰਮ੍ਰਿਤ ਨਾਮ ਵਿਸ਼ੇਸ਼ ਇਤੀ ਜਿਨ ਏਕ ਵਾਰ ਸ੍ਰੀ ਵਾਹਿਗੁਰੂ ਕਹਿਓ। ਇਸ ਕਰਕੇ ਇਹ ਸਮਤਾ ਨਹੀਂ ਕਰ ਸਕਦੇ।
ਨੌ ਖੰਡ ਪ੍ਰਿਥਮੀ ਫਿਰੈ ਚਿਰ ਜੀਵੈ।
ਤੇ ਹੁਣ ਸਾਧ ਸੰਗਤ, ਸੰਸਾਰ ਦੇ ਹੋਰ ਵੀ ਜਿਤਨੇ ਵੱਡੇ ਵੱਡੇ ਕਰਮ ਨੇ, ਸਤਿਗੁਰੂ ਉਹਨਾਂ ਦਾ ਖੰਡਨ ਕਰਦੇ ਹਨ ਕਿ ਨਾਮ ਜਿਹੜਾ ਪਰਮੇਸ਼ਰ ਦਾ ਨਾਮ ਹੈ ਉਹਦੀ ਭਾਈ ਇਹ ਬਰਾਬਰਤਾ ਨਹੀਂ ਕਰ ਸਕਦੇ। ਸਤਿਗੁਰੂ ਕਹਿੰਦੇ ਨੇ ਨੌ ਖੰਡ ਪ੍ਰਿਥਮੀ ਫਿਰੈ ਚਿਰ ਜੀਵੈ। ਇਹ ਜਿਤਨੀ ਵੀ ਧਰਤੀ ਹੈ ਸਾਧ ਸੰਗਤ, ਇਹ ਨੌ ਖੰਡਾਂ ਦੇ ਵਿੱਚ ਵੰਡੀ ਹੋਈ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਇਹਨਾਂ ਨੌ ਖੰਡਾਂ ਦੇ ਵਿੱਚ ਗਏ। ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਮੀ ਸੱਚਾ ਢੋਆ। ਉਹਨਾਂ ਨੌ ਖੰਡਾਂ ਦੇ ਵਿੱਚੋਂ ਇੱਕ ਖੰਡ ਹੈ ਭਾਰਤ ਦੀ ਧਰਤੀ, ਇਹਨੂੰ ਇੱਕ ਖੰਡ ਮੰਨਿਆ ਹੈ। ਭਾਰਤ, ਇਲਾਵਿਰਤ, ਕਿੰਪੁਰਖ, ਭੱਦ ਤੇ ਕੇਤਮਾਲ ਤੇ ਇਉਂ ਸਾਧ ਸੰਗਤ ਹਿਰਵਰਸ਼ਿਆ, ਹਿਰਨ ਲੱਭਿਆ, ਤੇ ਇਸੇ ਤਰ੍ਹਾਂ ਸਾਧ ਸੰਗਤ ਜੀ ਕਲ, ਤੇ ਇਹ ਸਾਧ ਸੰਗਤ ਤਕਰੀਬਨ ਤੇ ਠੰਮ ਕੇ ਕਾਮ, ਇਹ ਨੌ ਸਾਧ ਸੰਗਤ ਖੰਡ ਨੇ, ਜਿੱਥੇ ਜਾਣਾ ਇੱਕ ਆਮ ਮਨੁੱਖ ਦੇ ਵੱਸ ਦੀ ਗੱਲ ਨਹੀਂ ਕਿ ਉਹ ਇਹ ਸਾਰੀ ਧਰਤੀ ਘੁੰਮ ਲਵੇ, ਭਾਵੇਂ ਅੱਜ ਜਹਾਜ਼ਾਂ ਦੇ ਸਾਧਨ ਬਣ ਗਏ। ਤੇ ਜਿਸ ਸਮੇਂ ਗੁਰੂ ਸਾਹਿਬ ਜੀ ਨੇ ਬਚਨ ਕੀਤਾ ਉਦੋਂ ਜਹਾਜ਼ ਨਹੀਂ ਸੀ ਬਣੇ, ਪਰ ਫਿਰ ਵੀ ਜਹਾਜ਼ਾਂ ਰਾਹੀਂ ਵੀ ਇਹ ਧਰਤੀ ਨਹੀਂ ਕੋਈ ਘੁੰਮ ਸਕਦਾ ਅੱਜ ਦੇ ਸਾਧਨਾਂ ਦੁਆਰਾ ਵੀ। ਸਤਿਗੁਰੂ ਪਾਤਸ਼ਾਹ ਕਹਿੰਦੇ ਨੌ ਖੰਡ ਭਾਈ, ਇਹ ਨੌ ਖੰਡਾਂ ਦੀ ਜਿਹੜੀ ਪ੍ਰਿਥਮੀ ਕੀ ਇਹ ਧਰਤੀ ਹੈ, ਇਹਦੇ ਤੇ ਫਿਰੈ ਚਿਰ ਜੀਵੈ, ਚਿਰ ਜੀਵੈ ਪ੍ਰਭ ਚਿਰੰਜੀਵੀ ਹੋ ਕੇ ਬਹੁਤ ਵੱਡੀ ਉਮਰ ਲੈ ਕੇ ਇਹ ਨੌ ਖੰਡਾਂ ਦੀ ਧਰਤੀ ਤੇ ਫਿਰ ਲਵੇ, ਕਿਉਂਕਿ ਨੌ ਖੰਡਾਂ ਦੀ ਧਰਤੀ ਤੇ ਜੇ ਵੈਸੇ ਕੋਈ ਮਨੁੱਖ ਘੁੰਮਣ ਲੱਗ ਜਾਵੇ ਉਮਰ ਖਤਮ ਹੋ ਜੂ। ਸਤਿਗੁਰੂ ਕਹਿੰਦੇ ਚਿਰੰਜੀਵੀ ਹੋ ਜਾਵੇ, ਭਾਵ ਬਹੁਤ ਲੰਮੀ ਉਮਰ ਹੋ ਕੇ ਉਮਰ ਲੈ ਕੇ ਇਹ ਨੌ ਖੰਡਾਂ ਦੀ ਧਰਤੀ ਤੇ ਕੋਈ ਫਿਰ ਲਵੇ।
ਮਹਾ ਉਦਾਸ ਤਪੇਸਰ ਥੀਵੈ।
ਸਾਧ ਸੰਗਤ, ਮਹਾਂ ਦਾ ਅਰਥ ਹੁੰਦਾ ਵੱਡਾ, ਉਦਾਸ ਦਾ ਅਰਥ ਹੈ ਉਦਾਸੀ। ਵੱਡਾ ਸਾਧੂ ਬਣ ਕੇ ਉਦਾਸੀ ਨੂੰ ਉਦਾਸੀਨ ਹੋ ਕੇ ਉਦਾਸੀ ਮਤ ਨੂੰ ਧਾਰਨ ਕਰਕੇ ਤਪੀਸਰ ਥੀਵੈ, ਔਰ ਬਹੁਤ ਵੱਡਾ ਤਪੀਸਰ ਬਣ ਕੇ ਤੇ ਤਪੀਸਰ ਬਣਿਆ ਰਹੇ ਤੇ ਤਪੀਸਰ ਬਣ ਜਾਵੇ।
ਅਗਨ ਮਾਹੇ ਹੋਵਤ ਪ੍ਰਾਨ।
ਔਰ ਸਾਧ ਸੰਗਤ, ਜਿਹੜੇ ਆਪਣੇ ਪ੍ਰਾਣ ਨੇ ਨਾ, ਜਿਹੜੇ ਸਵਾਸ ਨੇ, ਉਹਨਾਂ ਨੂੰ ਅਗਨ ਮਾਹੇ ਹੋਮਤ, ਅਗਨੀ ਦਾ ਜਿਹੜਾ ਹੋਮਤ ਕੀ ਇਹ ਹਵਨ ਹੈ, ਉਹਦੇ ਵਿੱਚ ਇਹਨਾਂ ਪ੍ਰਾਣਾਂ ਦੀ ਆਹੂਤੀ ਦੇ ਦੇਵੇ।
ਕਨਕ ਅਸਵਰ ਹੈਵਰ ਭੂਮ ਦਾਨ।
ਹੈਵਰ ਦਾ ਅਰਥ ਵੀ ਘੋੜਾ ਹੈ, ਦਾਨ ਦਾ ਅਰਥ ਦਾਨ ਕਰਨਾ। ਭਾਵ ਕਨਕ ਅਸਵ, ਕੋਈ ਸੋਨੇ ਦੇ ਘੋੜੇ, ਦਰਿਆਈ ਘੋੜੇ ਤੇ ਹੈਵਰ ਖੁਰਾਸਾਨੀ ਘੋੜੇ, ਇਹ ਸਭ ਤੋਂ ਵੱਡੇ ਦਾਨ ਸੰਸਾਰ ਦੇ ਵਿੱਚ ਕੋਈ ਕਰ ਦੇਵੇ।
ਨਿਉਲੇ ਕਰਮ ਕਰੈ ਬਹੁ ਆਸਨ।
ਇਸ ਤਰ੍ਹਾਂ ਸਾਧ ਸੰਗਤ ਭੂਮ ਦਾਨ, ਭੂਮੀ ਦਾਨ ਕਰ ਦੇਵੇ, ਜਿਤਨੀ ਆਪਣੀ ਜ਼ਮੀਨ ਹੋਵੇ ਉਹ ਦਾਨ ਕਰ ਦੇਵੇ, ਸੋਨੇ ਦੇ ਘੋੜੇ ਦਾਨ ਕਰ ਦੇਵੇ। ਤੇ ਸਤਿਗੁਰੂ ਕਹਿੰਦੇ ਨਿਉਲੀ ਕਰਮ ਕਰੈ ਬਹੁ ਆਸਨ। ਜੋ ਪਿੱਛੇ ਬੇਨਤੀ ਕੀਤੀ ਹੈ, ਨਿਉਲੀ ਕਰਮ ਇਹਨਾਂ ਨੂੰ ਕਿਹਾ ਹੈ, ਜਿਹੜੀ ਨਹਾਤੀ ਧੋਤੀ ਭਾਵ ਯੋਗ ਦੀ ਪ੍ਰਕਿਰਿਆ ਦੇ ਵਿੱਚ ਸੂਤ ਦੇ ਨਾਲ ਨੱਕ ਸਾਫ਼ ਕਰਨਾ ਤੇ ਕੱਪੜੇ ਦੇ ਨਾਲ ਆਂਦਰਾਂ ਨੂੰ ਸਾਫ਼ ਕਰਨਾ, ਤੇ ਇਸੇ ਤਰ੍ਹਾਂ ਭਿਅੰਗਮਾ ਨਾੜੀ ਦੁਆਰਾ ਪੇਟ ਨੂੰ ਘੁਮਾਉਣਾ, ਇਹਨੂੰ ਨਿਉਲੀ ਕਿਹਾ ਹੈ। ਇਹ ਨਿਉਲੀ ਕਰਮ ਵੀ ਕਰ ਲਵੇ, ਬਹੁ ਆਸਣ ਤੇ ਬਹੁਤ ਤਰ੍ਹਾਂ ਦੇ ਆਸਣ ਜਿਹੜੇ ਹੈ ਲਾਉਣ ਲੱਗ ਜਾਵੇ।
ਜੈਨ ਮਾਰਗ ਸੰਜਮ ਅਤ ਸਾਧਨ।
ਔਰ ਸਾਧ ਸੰਗਤ, ਬੁੱਧ ਧਰਮ ਤੋਂ ਪਹਿਲਾਂ ਜੈਨ ਮਤ ਹੋਇਆ ਹੈ, ਜੈਨ ਮਤ ਪੁਰਾਣਾ ਹੈ। ਤੇ ਜੈਨ ਮਤ ਦੇ ਅੰਦਰ ਸਾਧ ਸੰਗਤ ਸੰਜਮ ਜਿਹੜਾ ਹੈ ਬਹੁਤ ਵੱਡਾ ਹੈ। ਦਸ ਦਸ ਦਿਨ ਇੱਕ ਇੱਕ ਫੱਟੇ ਤੇ ਹੀ ਜੈਨੀ ਸੌਂ ਕੇ ਗੁਜ਼ਾਰ ਦਿੰਦੇ ਨੇ। ਫਿਰ ਪਾਣੀ ਇਹਨਾਂ ਨੇ ਪੁਣ ਕੇ ਪੀਣਾ ਹੈ, ਤੁਰਨਾ ਇਹਨਾਂ ਨੇ ਕਿਤੇ ਕੋਈ ਕੀੜਾ ਮਕੌੜਾ ਪੈਰ ਥੱਲੇ ਨਾ ਆ ਜਾਵੇ, ਨੰਗੇ ਪੈਰੀਂ ਤੁਰਨਾ ਹੈ। ਇਤਿਆਦਿਕ ਇਹੋ ਜਿਹੇ ਸੂਖਸ਼ਮ ਸੰਜਮ ਦੇ ਜਿਹੜੇ ਸਾਧਨ ਨੇ, ਸਤਿਗੁਰੂ ਕਹਿੰਦੇ ਜੈਨੀਆਂ ਦਾ ਜਿਹੜਾ ਮਾਰਗ ਹੈ, ਉਹਨਾਂ ਦਾ ਪੰਥ ਹੈ, ਉਹਨਾਂ ਦੀ ਤਰ੍ਹਾਂ ਅਤ ਸਾਧਨ ਜਿਹੜੇ ਅਤਿਅੰਤ ਸਾਧਨ ਨੇ, ਉਹਨਾਂ ਨੂੰ ਕੋਈ ਧਾਰਨ ਕਰ ਲਵੇ।
ਨਿਮਖ ਨਿਮਖ ਕਰ ਸਰੀਰ ਕਟਾਵੈ।
ਨਿਮਖ ਦਾ ਅਰਥ ਹੁੰਦਾ ਛੋਟਾ, ਕਿਉਂਕਿ ਘੜੀਆਂ ਦੇ ਵਿੱਚ, ਪਲਾਂ ਦੇ ਵਿੱਚ ਸਭ ਤੋਂ ਛੋਟਾ ਸਾਈਜ਼ ਨਿਮਖ ਦਾ ਹੈ। ਸਤਿਗੁਰੂ ਕਹਿੰਦੇ ਆਪਣੇ ਸਰੀਰ ਨੂੰ ਨਿਮਖ ਨਿਮਖ ਕਰਕੇ, ਥੋੜ੍ਹਾ ਥੋੜ੍ਹਾ ਕਰਕੇ ਇਸ ਸਰੀਰ ਨੂੰ ਕਟਾ ਦੇਵੇ।
ਤਉ ਭੀ ਹਉਮੈ ਮੈਲ ਨਾ ਜਾਵੈ।
ਪਰ ਭਾਈ ਤਾਂ ਵੀ ਇਸ ਸਰੀਰ ਦੇ ਵਿੱਚੋਂ ਜਿਹੜੀ ਹਉਮੈ ਦੀ ਮੈਲ ਹੈ ਉਹ ਕਦੇ ਖਤਮ ਨਹੀਂ ਹੋ ਸਕਦੀ। ਤਉ ਵੀ ਤਦ ਕਰਕੇ ਵੀ ਹਉ ਮੈਂ
ਹਉ ਭਾਵ ਮੈਂ, ਮੈਂ ਅਤੇ ਮੇਰੀ ਦੀ ਜਿਹੜੀ ਮਮਤਾ ਹੈ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨ ਵਸਹਿ ਇੱਕ ਥਾਇ। ਹਰ ਜੀਉ ਹੰਕਾਰ ਨਾ ਭਾਵੀ ਵੇਦ ਕੂਕ ਸੁਣਾਵੈ। ਸਤਿਗੁਰੂ ਜੀ ਕਹਿੰਦੇ ਇਤਨੇ ਕਠਿਨ ਸਾਧਨ ਕਰਕੇ ਵੀ ਜਿਹੜੀ ਹਉਮੈ ਦੀ ਮੈਲ ਹੈ ਉਹ ਕਦੇ ਇਸ ਅੰਤਸ਼ਕਰਨ ਦੇ ਵਿੱਚੋਂ ਖਤਮ ਨਹੀਂ ਹੁੰਦੀ।
ਹਰਿ ਕੇ ਨਾਮ ਸਮਸਰ ਕਛ ਨਾਹੀ।
ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨੇ, ਹੇ ਜਗਿਆਸੂ ਜਨੋ, ਪਰ ਜੋ ਵਾਹਿਗੁਰੂ ਪਰਮੇਸ਼ਰ ਦਾ ਨਾਮ ਹੈ, ਜੋ ਹਰੀ ਕੀ ਵਾਹਿਗੁਰੂ ਦਾ ਪਰਮੇਸ਼ਰ ਦਾ ਨਾਮ ਹੈ, ਸਮਸਰ ਕਛ ਨਹੀਂ, ਉਸ ਨਾਮ ਦੇ ਬਰਾਬਰ ਹੋਰ ਕੋਈ ਸੰਸਾਰ ਦਾ ਸਾਧਨ ਨਹੀਂ ਹੈ। ਦੁਨੀਆ ਵਿੱਚ ਕੋਈ ਐਸਾ ਸਾਧਨ ਨਹੀਂ ਜੋ ਪਰਮੇਸ਼ਰ ਦੇ ਨਾਮ ਦੀ ਸਮਤਾ ਕਰ ਸਕਦਾ ਹੋਵੇ। ਨਾਮ ਦਾ ਕੋਈ ਮੁੱਲ ਹੀ ਨਹੀਂ ਹੈ। ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ।
ਬੋਲੇ ਸੋ ਨਿਹਾਲ।
ਸੋ ਇਸ ਕਰਕੇ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਿਹੜਾ ਹਰੀ ਦਾ ਨਾਮ ਹੈ, ਵਾਹਿਗੁਰੂ ਦਾ ਨਾਮ, ਉਹਦੇ ਬਰਾਬਰ ਸੰਸਾਰ ਦਾ ਨਾ ਤਾਂ ਕੋਈ ਸਾਧਨ ਹੈ, ਨਾ ਕੋਈ ਪਦਾਰਥ ਹੈ।
ਨਾਨਕ ਗੁਰਮੁਖ ਨਾਮ ਜਪਤ ਗਤ ਪਾਹੀ।
ਇਸ ਕਰਕੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਭਾਈ ਜਿਨ੍ਹਾਂ ਗੁਰਮੁਖਾਂ ਨੇ ਪਰਮੇਸ਼ਰ ਦੇ ਨਾਮ ਨੂੰ ਜਪਤ ਕੀਏ ਜਪਿਆ ਹੈ, ਉਹਨਾਂ ਨੇ ਗਤ ਕੀਏ ਮੁਕਤੀ ਨੂੰ ਪ੍ਰਾਪਤ ਕਰ ਲਿਆ ਹੈ। ਦੂਸਰਾ ਅਰਥ ਹੈ ਗਤ ਪਾਹੇ, ਭਾਈ ਇਹ ਗਤ ਕੀਏ ਮੁਕਤੀ ਦੀ ਪ੍ਰਾਪਤੀ ਕਿੱਥੋਂ ਹੁੰਦੀ ਹੈ? ਗੁਰਮੁਖ ਨਾਮ ਜਪਤ, ਜਿਹੜਾ ਮੁਖੀ ਗੁਰੂ ਤੁਹਾਨੂੰ ਪਰਮੇਸ਼ਰ ਸਰੂਪ ਨਾਮ ਜਪਾਉਂਦੇ ਨੇ, ਨਾਮ ਜਪਣ ਦੀ ਵਿਧੀ ਦੱਸਦੇ ਨੇ, ਮੰਤਰੰ ਰਾਮ ਨਾਮ ਨਾਮੰ, ਤੇ ਉਸ ਨਾਮ ਦੇ ਆਸਰੇ ਜੀਵਨ ਮੁਕਤੀ ਮਿਲਦੀ ਹੈ।